ਅੱਜ ਚਾਰੇ ਜ਼ਿਮਨੀ ਚੋਣਾਂ ਦੀਆਂ ਵੋਟਾਂ ਪੈ ਚੁੱਕੀਆਂ ਨੇ। ਜਿਹੜੀਆਂ ਵੋਟਾਂ ਵਾ ਉਹ ਮਸ਼ੀਨਾਂ 'ਚ, ਈ ਵੀ ਐਮਸ ਦੇ ਵਿੱਚ ਬੰਦ ਨੇ ਤੇ ਤੇਈ ਤਰੀਕ ਨੂੰ ਉਹਦਾ ਨਤੀਜਾ ਆਊਗਾ। ਸੋ ਇਸ ਕਰਕੇ ਇਹ ਕਹਿਣਾ ਕਿ ਕੌਣ ਜਿੱਤ ਰਿਹਾ ਵਾ, ਕੌਣ ਹਾਰ ਰਿਹਾ ਵਾ, ਇਸ ਇਸ ਵੇਲੇ ਕਾਫੀ ਮੁਸ਼ਕਲ ਆ, ਲੇਕਿਨ ਇੱਕ ਰੁਝਾਨ ਜਿਹਾ ਪਤਾ ਲੱਗ ਜਾਂਦਾ ਵਾ। ਔਰ ਵੈਸੇ ਆਮ ਤੌਰ ਤੇ ਸੱਤਾਧਿਰ ਪਾਰਟੀ ਜਿਹੜੀ ਆ ਉਹ ਜ਼ਿਮਨੀ ਚੋਣਾਂ ਜਿੱਤਦੀ ਆ, ਲੇਕਿਨ ਚਾਰੇ ਜ਼ਿਮਨੀ ਚੋਣਾਂ ਦੇ ਵਿੱਚ ਇਸ ਵੇਲੇ ਹਾਲਾਤ ਫਰਕ ਲੱਗਦੇ ਨੇ। ਲੱਗਦਾ ਨਹੀਂ ਕਿ ਚਾਰੇ ਜ਼ਿਮਨੀ ਚੋਣਾਂ ਦੇ ਵਿੱਚ ਇੱਕੋ ਜਿਹਾ ਹੀ ਰੁਝਾਨ ਨਜ਼ਰ ਆ ਰਿਹਾ ਵਾ। ਜਿਵੇਂ ਮੈਂ ਅੱਗੇ ਦੱਸ ਕੇ ਹਟਿਆ ਵਾਂ ਕਿ ਪਿਛਲੇ ਤੀਹ ਸਾਲਾਂ 'ਚ ਜੇ ਤੇਈ ਜ਼ਿਮਨੀ ਚੋਣਾਂ ਹੋਈਆਂ ਵਾ ਤੇ ਅਠਾਰਾਂ ਸੱਤਾਧਿਰ ਪਾਰਟੀ ਜਿੱਤੀ ਹੈ, ਲੇਕਿਨ ਇਹਨਾਂ ਚੋਣਾਂ ਦੇ ਵਿੱਚ ਹਰ ਥਾਂ ਤੇ ਇੱਕ ਫਰਕ ਨਜ਼ਰ ਆ ਰਿਹਾ ਵਾ। ਹਾਂ, ਇਹ ਜ਼ਰੂਰ ਅੱਜ ਸਾਡੇ ਕਾਲਰਸ ਤੋਂ ਜਾਂ ਜਿਹੜੇ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਉੱਥੋਂ ਲੱਗਦਾ ਵਾ ਕਿ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਐਜ ਜ਼ਰੂਰ ਲੱਗਦੀ ਆ, ਬਾਕੀ ਥਾਵਾਂ ਤੇ ਹਾਲੀ ਕਲੈਰਿਟੀ ਨਹੀਂ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ ਵੀ ਆਪਾਂ ਆਮ ਤੌਰ ਤੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸਿਆਸਤ ਬਦਲਣ ਦੀ ਲੋੜ ਆ, ਸਾਫ਼ ਸੁਥਰੀ ਸਿਆਸਤ ਲਿਆਉਣੀ ਚਾਹੀਦੀ ਆ ਔਰ ਇੱਕ ਬਦਲ ਚਾਹੀਦਾ ਵਾ। ਜੇ ਵਾਕਈ ਬਦਲ ਚਾਹੀਦਾ ਵਾ ਤੇ ਪਹਿਲਾਂ ਤੇ ਆਪਾਂ ਨੂੰ ਚਾਹੀਦਾ ਵਾ ਕਿ ਜਿਹੜੇ ਦਲ ਬਦਲੂ ਆ ਉਹਨਾਂ ਨੂੰ ਨਕਾਰੀਏ। ਅਸੀਂ ਆਸ ਕਰਦੇ ਹਾਂ ਕਿ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਜਿਹੜੇ ਦਲ ਬਦਲੂ ਨੇ ਉਹਨਾਂ ਨੂੰ ਲੋਕੀ ਨਕਾਰਨਗੇ ਔਰ ਇਹ ਸਾਰੀਆਂ ਪਾਰਟੀਆਂ ਇਸ ਦਲ ਬਦਲੂ ਦਾ ਸ਼ਿਕਾਰ ਨੇ। ਤੁਸੀਂ ਵੇਖ ਲਓ ਕਿ ਦਲ ਬਦਲੂ ਗਿੱਦੜਬਾਹਾ 'ਚ ਦੋ ਦਲ ਬਦਲੂ, ਡਿੰਪੀ ਢਿੱਲੋਂ ਤੇ ਮਨਪ੍ਰੀਤ ਬਾਦਲ। ਮਨਪ੍ਰੀਤ ਬਾਦਲ ਸਾਰੀ ਉਮਰ ਕਦੀ ਆਮ ਅਕਾਲੀ ਦਲ 'ਚ, ਕਦੀ ਕਾਂਗਰਸ ਤੇ ਹੁਣ ਭਾਜਪਾ 'ਚ। ਡਿੰਪੀ ਢਿੱਲੋਂ ਸਾਰੀ ਉਮਰ ਅਕਾਲੀ ਦਲ 'ਚ ਰਹੇ, ਦੋ ਵਾਰੀ ਅਕਾਲੀ ਦਲ ਵੱਲੋਂ ਟਿਕਟ ਵੀ ਮਿਲੀ, ਚੋਣ ਵੀ ਲੜੇ ਤੇ ਅੱਜ ਆਮ ਆਦਮੀ ਪਾਰਟੀ ਵੱਲੋਂ। ਇਹ ਕਿਵੇਂ ਇਦਾਂ ਦੀ ਵਿਚਾਰਧਾਰਾ ਬਦਲ ਜਾਂਦੀ ਬੰਦੇ ਦੀ? ਇਸੇ ਤਰ੍ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਉਹਨਾਂ ਦਾ ਬੇਟਾ ਕਾਂਗਰਸ ਪਰਿਵਾਰ ਆ, ਕਾਂਗਰਸ ਨੇ ਮਾਣ ਦਿੱਤਾ, ਜਿਤਾਇਆ ਤੁਹਾਨੂੰ, ਔਰ ਹੁਣ ਤੁਸੀਂ ਆਮ ਆਦਮੀ ਪਾਰਟੀ 'ਚ ਜਾ ਕੇ ਤੁਸੀਂ ਮੈਂਬਰ ਪਾਰਲੀਮੈਂਟ ਵੀ ਬਣ ਗਏ ਤੇ ਹੁਣ ਐਮਐਲਏ ਵੀ ਬਣਨਾ ਚਾਹੁੰਦੇ ਜੇ। ਕੀ ਲੋਕੀ ਤੁਹਾਨੂੰ ਮਾਫ ਕਰ ਦੇਣਗੇ? ਇਸੇ ਤਰ੍ਹਾਂ ਕੇਵਲ ਢਿੱਲੋਂ ਸਾਰੀ ਉਮਰ ਕਾਂਗਰਸ 'ਚ ਰਹੇ, ਐਮਐਲਏ ਵੀ ਬਣੇ ਤੇ ਹੁਣ ਭਾਜਪਾ ਦੇ ਵਿੱਚ, ਜਿਵੇਂ ਬਾਕੀ ਬਹੁਤ ਸਾਰੇ ਕਾਂਗਰਸ ਦੇ ਲੀਡਰ ਭਾਜਪਾ 'ਚ ਗਏ। ਸੋ ਇਹ ਕੀ ਵਿਚਾਰਧਾਰਾ ਕਾਂਗਰਸ ਤੇ ਆਮ ਭਾਜਪਾ ਦੀ ਇੱਕੋ ਹੀ ਆ? ਕਿਵੇਂ ਬੰਦਾ ਇੱਕ ਵਿਚਾਰਧਾਰਾ ਤੋਂ ਛਾਲ ਮਾਰ ਕੇ ਦੂਜੀ ਵਿਚਾਰਧਾਰਾ ਦੇ ਵਿੱਚ ਸ਼ਾਮਲ ਹੋ ਜਾਂਦਾ ਜਾਂ ਉਹਨੂੰ ਅਡਾਪਟ ਕਰ ਲੈਂਦਾ? ਰਵੀਕਰਨ ਕਾਹਲੋਂ, ਨਿਰਮਲ ਸਿੰਘ ਕਾਹਲੋਂ ਸਪੀਕਰ ਰਹੇ ਨੇ, ਇੰਨਾ ਮਾਣ ਬਖਸ਼ਿਆ ਉਹਨਾਂ ਨੂੰ ਅਕਾਲੀ ਦਲ ਨੇ ਤੇ ਹੁਣ ਉਹ ਭਾਜਪਾ ਵੱਲੋਂ ਚੋਣ ਲੜ ਰਹੇ ਆ। ਕੀ ਅਕਾਲੀ ਦਲ ਤੇ ਭਾਜਪਾ 'ਚ ਕੋਈ ਫਰਕ ਨਹੀਂ? ਹਾਂ ਠੀਕ ਹੈ, ਇਹ ਦੋਵੇਂ ਭਾਈਵਾਲ ਪਾਰਟੀਆਂ ਰਹੀਆਂ ਵਾ, ਪਰ ਇੱਕ ਪਿੰਡਾਂ ਦੇ ਵੋਟ ਵਾਸਤੇ ਸੀ ਤੇ ਦੂਜੀ ਸ਼ਹਿਰੀ ਵੋਟ ਵਾਸਤੇ ਸੀ। ਪਰ ਤੁਸੀਂ ਇੱਕ ਕੈਂਡੀਡੇਟ ਜਿਹੜਾ ਵਾ ਦੂਜੇ ਪਾਸੇ ਕਿਵੇਂ ਜਾ ਸਕਦਾ ਵਾ, ਉਹ ਕਿਵੇਂ ਐਕਸੈਪਟ ਹੋਊਗਾ ਕੀ, ਇਹ ਵੀ ਹੁਣ ਵੇਖਣਾ ਹੋਵੇਗਾ। ਇਸੇ ਤਰ੍ਹਾਂ ਸੋਹਣ ਸਿੰਘ ਠੰਡਲ ਚਾਰ ਵਾਰੀ ਅਕਾਲੀ ਦਲ ਵੱਲੋਂ ਐਮਐਲਏ ਬਣੇ। ਠੀਕ ਹੈ, ਅੱਜ ਕੱਲ੍ਹ ਅਕਾਲੀ ਦਲ ਹਾਸ਼ੀਏ ਤੇ ਆਇਆ ਵਾ, ਲੇਕਿਨ ਤੁਸੀਂ ਇੰਨੀ ਵਿਚਾਰਧਾਰਾ ਬਦਲ ਲਈ ਵੀ ਹੁਣ ਤੁਸੀਂ ਭਾਜਪਾ ਚਲੇ ਗਏ।
ਸੋ ਇੱਕ ਤੇ ਇਹ ਜਿਹੜੇ ਦਲ ਬਦਲੂ ਆ, ਅਸੀਂ ਆਸ ਕਰਦੇ ਹਾਂ ਕਿ ਲੋਕੀ ਇਹਨਾਂ ਨੂੰ ਨਕਾਰਨਗੇ। ਜੇ ਵਾਕਈ ਸਿਆਸਤ ਬਦਲਣੀ ਆ ਤੇ ਲੋਕ ਇਹਨਾਂ ਨੂੰ, ਸਿਆਸੀ ਲੀਡਰਾਂ ਨੂੰ ਲੱਗਣਾ ਚਾਹੀਦਾ ਵੀ ਦਲ ਬਦਲ ਕੇ ਅਸੀਂ ਜਿੱਤ ਨਹੀਂ ਸਕਦੇ। ਇੱਕ ਤੇ ਇਹਦੇ ਵੱਲ ਧਿਆਨ, ਬਾਕੀ ਸਿਫਾਰਸ਼ੀ ਲੋਕ, ਪਰਿਵਾਰਵਾਦ ਦਾ ਜਿਹੜੇ ਵਿੱਚ ਵਿਸ਼ਵਾਸ ਰੱਖਦੇ ਆ, ਉਹਨਾਂ ਨੂੰ ਵੀ ਨਕਾਰਨ ਦੀ ਲੋੜ ਆ। ਔਰ ਮੇਰੇ ਖਿਆਲ ਜਿਹੜੇ ਵਰਕਰ ਨੇ ਉਹਨਾਂ ਨੂੰ, ਭਾਵੇਂ ਉਹ ਜਿੱਤਣ ਨਾ ਜਿੱਤਣ, ਲੇਕਿਨ ਲੋਕਾਂ ਦੀਆਂ ਭਾਵਨਾਵਾਂ, ਉਹਨਾਂ ਦੀ ਸਿੰਪਥੀ ਜ਼ਰੂਰ ਚਾਹੀਦੀ ਆ, ਉਹਨਾਂ ਵਾਸਤੇ ਹਮਦਰਦੀ ਜ਼ਰੂਰ ਚਾਹੀਦੀ ਆ। ਮਾੜਾ ਹੋਇਆ ਜੇ ਗੁਰਦੀਪ ਸਿੰਘ ਬਾਥ ਨੇ ਇੰਨੀ ਮਿਹਨਤ ਕੀਤੀ ਤੇ ਆਮ ਆਦਮੀ ਪਾਰਟੀ ਨੇ ਟਿਕਟ ਨਹੀਂ ਦਿੱਤੀ। ਜੇ ਰਣਜੀਤ ਕੁਮਾਰ ਹੁਣ ਤੱਕ ਮਿਹਨਤ ਕਰਦੇ ਰਹੇ ਆ ਤੇ ਮਾੜਾ ਹੋਇਆ ਜੇ ਉਹਨੂੰ ਹੁਣ ਤੱਕ ਟਿਕਟ ਨਹੀਂ ਸੀ ਮਿਲੀ। ਹੁਣ ਮਿਲੀ ਆ ਤੇ ਦੇਖਦੇ ਆ ਕਿ ਲੋਕ ਉਹਨਾਂ ਨੂੰ ਜਿਤਾਉਂਦੇ ਕਿ ਨਹੀਂ ਜਿਤਾਉਂਦੇ। ਪੈਸਾ ਤੇ ਸ਼ਰਾਬ ਦੀ ਵਰਤੋਂ ਬਹੁਤ ਮਾੜਾ ਰੁਝਾਨ ਆ। ਲੋਕਾਂ ਨੇ ਜੇ ਲੈ ਲਿਆ ਵਾ ਪੈਸਾ, ਸ਼ਰਾਬ ਵੀ ਲੈ ਲਈ ਆ, ਚਲੋ ਉਹ ਤਾਂ ਠੀਕ ਆ, ਲੇਕਿਨ ਵੋਟ ਨਾ ਪਾਇਓ ਜਿਨ੍ਹਾਂ ਨੇ ਸ਼ਰਾਬ ਤੇ ਪੈਸਾ ਦਿੱਤਾ ਵਾ। ਜੇ ਆਪਾਂ ਵਾਕਈ ਸਾਫ਼ ਸੁਥਰੀ ਸਿਆਸਤ ਲਿਆਉਣੀ ਆ ਤੇ ਸ਼ੁਰੂਆਤ ਹੁਣੇ ਕਰਨੀ ਪਊਗੀ। ਪਤਾ ਨਹੀਂ ਇਹਨਾਂ ਇਲੈਕਸ਼ਨਾਂ 'ਚ ਲੋਕਾਂ ਨੇ ਸ਼ੁਰੂਆਤ ਕੀਤੀ ਕਿ ਨਹੀਂ ਕੀਤੀ, ਪਰ ਅਗਾਂਹ ਵਾਸਤੇ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਦੇਣਾ ਪਊਗਾ। ਇਹਨਾਂ ਚੋਣ ਨਤੀਜਿਆਂ ਦੇ ਚੋਣ ਚੋਣਾਂ ਦੇ ਨਤੀਜੇ ਆਉਣੇ ਆ ਤੇਈ ਨੂੰ, ਤੇ ਉਸ ਤੋਂ ਬਾਅਦ ਆਪਾਂ ਫਿਰ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਆਪਾਂ ਨਤੀਜਿਆਂ ਨੂੰ ਕਿਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਦੇਖੀਏ ਔਰ ਪਰਖੀਏ।